ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਮੈਂ ਅੱਜ ਫਿਰ ਨਵੀਂ ਵੀਡੀਓ ਲੈ ਕੇ ਆਇਆ ਵਾਂ ਤੇ ਇਹ ਬਹੁਤ ਜ਼ਿਆਦਾ ਡਿਮਾਂਡ ਸੀ ਮੇਰੇ ਕਸਟਮਰਾਂ ਦੀ ਕਿ ਭਾਜੀ ਤੁਸੀਂ ਵੀਡੀਓ ਨਹੀਂ ਪਾਈ, ਕਿੰਨੇ ਦਿਨ ਹੋ ਗਏ ਨੇ। ਤੇ ਅੱਜ ਮੈਂ ਤੁਹਾਨੂੰ ਇਸੇ ਕਰਕੇ YouTube ਉੱਤੇ ਦਿਖਾਣਾ ਚਾਹੁੰਦਾ ਕਿ ਆਪਾਂ ਨਵਾਂ ਮਾਲ ਲੈ ਕੇ ਆ ਚੁੱਕੇ ਹਾਂ ਤੇ ਚੀਜ਼ਾਂ ਵੀ ਨਵੀਆਂ ਲੈ ਕੇ ਆਏ ਹਾਂ। ਤੇ ਛੇਤੀ ਛੇਤੀ ਕਰ ਲਓ ਆਰਡਰ ਤੇ ਨਾਲ ਦੇ ਨਾਲ ਪਾਈ ਜਾਓ ਸਕਰੀਨਸ਼ਾਟ ਤੇ ਸਾਨੂੰ ਭੇਜੀ ਜਾਓ ਸਕਰੀਨਸ਼ਾਟ WhatsApp ਦੇ ਦਿੱਤੇ ਹੋਏ ਨੰਬਰ ਦੇ ਉੱਤੇ ਤੇ ਆਪਣਾ ਸੂਟ ਮੰਗਾਓ। ਇਹ ਲਓ ਜੀ, ਬੁਟੀਕਾਂ ਦੇ ਪੀਸ ਪ੍ਰਿੰਟਡ ਆਪਾਂ ਲੈ ਕੇ ਆਏ ਆ ਤੁਹਾਡੇ ਲਈ। ਵੇਖੋ, ਕੱਪੜਾ ਬਹੁਤ ਫਾਈਨ ਆਉਣ ਵਾਲਾ ਹੈ ਤੇ ਨਾਲ ਦਾਂਗੇ ਤੁਹਾਨੂੰ ਸਲਵਾਰ ਵਰਕ, ਨਾਲ ਸਲਵਾਰ ਵਰਕ ਦੇ ਨਾਲ ਤੁਹਾਨੂੰ ਦਾਂਗੇ ਆਪਾਂ ਸੂਟ ਤੇ ਇਹਦੇ 'ਚ ਤੁਹਾਨੂੰ ਦਾਂਗੇ ਆਪਾਂ ਦੁਪੱਟਾ ਵੀ ਬਹੁਤ ਹੀ ਸੋਹਣਾ। ਲਓ ਜੀ ਲਓ, ਫੁੱਲ ਟਾਈ ਡਾਈ ਤੇ ਬੁਟੀਕਾਂ ਦੇ ਪੀਸ ਮੁਲਤਾਨੀ ਕਲੈਕਸ਼ਨ ਲੈ ਕੇ ਆਇਆ। ਛੇਤੀ ਛੇਤੀ ਕਰ ਲਓ ਸਕਰੀਨਸ਼ਾਟ। ਆਲ ਇੰਡੀਆ ਸ਼ਿਪਿੰਗ, ਜਿੱਥੇ ਮਰਜ਼ੀ ਮੰਗਾ ਲਓ ਸੂਟ ਨੂੰ, ਆਲ ਇੰਡੀਆ ਸ਼ਿਪਿੰਗ। ਹਾਂਜੀ, ਨੈਕਸਟ ਜਿਹੜੀ ਮੈਂ ਚੀਜ਼ ਦਿਖਾਣ ਜਾ ਰਿਹਾ, ਨੈਕਸਟ ਚੀਜ਼ ਹੈਗੀ ਆ, ਦੇਖੋ, ਬੁਟੀਕਾਂ ਦੀਆਂ ਚੀਜ਼ਾਂ ਲੈ ਕੇ ਆਏ ਆ ਆਪਾਂ, ਜ਼ਿਆਦਾ ਗਾਹ ਨਹੀਂ ਲੈ ਕੇ ਆਏ ਜਿਵੇਂ ਲੋਕਾਂ ਨੇ ਗਾਹ ਪਾਇਆ। 5-500 ਰੁਪਏ ਦੀਆਂ, 6-600 ਰੁਪਏ ਦੀਆਂ ਚੀਜ਼ਾਂ ਵੇਚੀ ਜਾਂਦੇ ਨੇ, ਹੁੰਦੀਆਂ 300, 250 ਰੁਪਏ ਦੀਆਂ ਤੇ 6-600 ਰੁਪਏ ਦੀਆਂ ਵੇਚੀ ਜਾਂਦੇ ਨੇ। ਇਦਾਂ ਦੀਆਂ ਚੀਜ਼ਾਂ ਪਾਓ ਫਿਰ ਸਵਾਦ ਜੇ, ਠੀਕ ਹੈ? ਸਾਡੇ ਵਾਂਗੂ ਇਦਾਂ ਚੀਜ਼ਾਂ ਪਾਓ ਭਾਜੀ, ਪਿੱਛੇ ਹੋ ਕੇ ਵੀਡੀਓ ਬਣਾਓ। ਤੇ ਐ ਲਓ, ਇਹਦੇ ਚ ਤੁਹਾਨੂੰ ਦਾਂਗੇ ਸਲਵਾਰ ਵਰਕ ਤੇ ਨਾਲ ਦਾਂਗੇ ਤੁਹਾਨੂੰ ਦੁਪੱਟਾ ਬਹੁਤ ਹੀ ਸੋਹਣਾ। ਲੋ ਜੀ, ਦੁਪੱਟੇ ਦਾ ਨਾਂ ਜੇ ਮੈਨੂੰ ਵੀ ਨਹੀਂ ਪਤਾ। ਤੇ ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਹੋਲਸੇਲ ਪ੍ਰਾਈਜ਼। ਕਲਰ ਆਪਸ਼ਨ ਬਹੁਤ ਹੀ ਜੈਨੂਅਨ, ਗ੍ਰੀਨ ਰੰਗ ਮਹਿੰਦੀ ਦੇ ਦਿਆਂਗੇ, ਨਾਲ ਤੁਹਾਨੂੰ ਦਾਂਗੇ ਸਕਾਈ ਬਲੂ ਤੇ ਗਾਜਰੀ। ਛੇਤੀ ਛੇਤੀ ਕਰ ਲਓ ਆਰਡਰ, ਹੋਲਸੇਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਕਰਾਵਾਂਗੇ ਡੀਲ। ਸਕਰੀਨਸ਼ਾਟ ਮਾਰੀ ਜਾਓ ਤੇ ਸਾਡੇ ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ ਆਰਡਰ ਪਾਓ। ਲੋ ਜੀ, ਨੈਕਸਟ ਆਪਾਂ ਲੈ ਕੇ ਆਏ ਆ, ਦੇਖੋ ਜੀ, ਫਾਈਨ ਕਾਟਨ ਦੇ ਉੱਤੇ ਪੈਚ ਵਰਕ ਦੇ ਨਾਲ ਜੈਪੁਰੀ ਸਟਾਈਲ ਦੇ ਉੱਤੇ ਆਪਾਂ ਲੈ ਕੇ ਆਏ, ਆਲ ਓਵਰ ਰਹਿਣ ਵਾਲਾ ਹੈ ਤੇ ਟੈਬੀ ਜੈਪੁਰੀ ਦਾ ਰਹਿਣ ਵਾਲਾ ਦੁਪੱਟਾ ਤੇ ਦੁਪੱਟਾ ਵੀ ਲੋ ਜੀ, ਪੂਰਾ ਬੁਟੀਕ ਦਾ ਪੀਸ। ਕਲਰ ਆਪਸ਼ਨ ਦਿਖਾਓ ਜੀ, ਇਹਦੇ ਚ ਕਿਹੜੀ ਕਿਹੜੀ ਆਈ ਹੈ। ਲੋ ਜੀ, ਇਹਦੇ ਚ ਪੀਚ ਕਲਰ ਮਿਲ ਜੇਗਾ, ਆਹ ਦੇਖੋ ਗ੍ਰੇ ਲਾਈਟ ਮਿਲ ਜੇਗਾ, ਪਿੰਕ ਮਿਲ ਜੇਗਾ, ਇਹਦੇ ਚ ਤੁਹਾਨੂੰ ਮਿਲ ਜੇਗਾ ਸਕਾਈ ਬਲੂ ਕਲਰ। ਛੇਤੀ ਛੇਤੀ ਕਰ ਲਓ ਆਰਡਰ, ਹੋਲਸੇਲ ਪ੍ਰਾਈਸ ਸਿਰਫ ਤੇ ਸਿਰਫ WhatsApp ਉੱਤੇ ਦੱਸਾਂਗੇ, ਇਦਾਂ ਨਹੀਂ ਜੇ ਦੱਸਣਾ ਅਸੀਂ। WhatsApp ਤੇ ਕਰੋ ਕੰਟੈਕਟ, ਤੁਹਾਨੂੰ ਦੱਸਾਂਗੇ ਸੂਟ। ਲੋ ਜੀ, ਲਾਈਨਿੰਗ ਟੈਬੀ ਆਇਆ ਜੋ ਕਿ ਬਹੁਤ ਧਮਾਲੇਦਾਰ ਵਿਕ ਰਿਹਾ, ਧੜੱਕੇਬਾਜ਼ ਵਿਕ ਰਿਹਾ ਜੀ। ਟੈਬੀ ਲਾਈਨਿੰਗ ਦੇ ਉੱਤੇ ਬੁਟੀਕ ਦਾ ਫਰਾਕ ਬਣਾ ਲਓ, ਸੂਟ ਬਣਾ ਲਓ, ਲਹਿੰਗਾ ਬਣਾ ਲਓ, ਜੋ ਮਰਜ਼ੀ ਬਣਾ ਲਓ। ਪ੍ਰਿੰਟਡ ਲੈ ਕੇ ਆਏ ਆਪਾਂ ਤੇ ਨਾਲ ਬੋਟਮ ਵੀ ਬਹੁਤ ਫਾਈਨ ਪਲੇਨ ਤੇ ਦੁਪੱਟਾ ਵੀ ਫੁੱਲ ਸਰਦਾਰੀ ਲੁੱਕ ਦੇ ਉੱਤੇ। ਤੇ ਸਾਡੇ ਕੋਲ ਬਹੁਤ ਹੀ ਭੈਣਾਂ ਜੱਟਾਂ ਦੀਆਂ ਆਂਦੀਆਂ ਨੇ ਕਿ ਉਹ ਭੈਣਾਂ ਕਹਿੰਦੀਆਂ ਕਿ ਸਾਨੂੰ ਖੁੱਲ੍ਹੇ ਡੁੱਲ੍ਹੇ ਦੁਪੱਟੇ ਚਾਹੀਦੇ ਨੇ, ਤੇ ਆ ਜਾਓ ਮੇਰੀਆਂ ਭੈਣਾਂ, ਚੱਕੋ ਖੁੱਲ੍ਹੇ ਡੁੱਲ੍ਹੇ ਦੁਪੱਟੇ ਵਾਲਾ ਸੂਟ। ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਮੁਲਤਾਨੀ ਕਲੈਕਸ਼ਨ ਦੇਗਾ ਜੀ ਤੁਹਾਨੂੰ। ਕਲਰ ਆਪਸ਼ਨ ਦੇਖ ਲਓ ਜੀ, ਬਹੁਤ ਹੀ ਸੋਹਣੀ ਆਈ ਹੈ। ਛੇਤੀ ਛੇਤੀ ਕਰੋ ਸਕਰੀਨਸ਼ਾਟ ਤੇ ਸਾਨੂੰ ਆਰਡਰ ਪਾਓ, ਆਰਡਰ ਪਾਓ, ਫੇਰ ਨਾ ਜੇ ਕਿਹੋ ਪਿੱਛੇ ਰਹਿ ਗਏ ਹੋ। ਲਿਆਓ ਜੀ, ਨੈਕਸਟ ਬੁਟੀਕ ਦੀ ਚੀਜ਼ ਲੈ ਕੇ ਆਏ ਆਪਾਂ, ਬਹੁਤ ਹੀ ਸੋਹਣੀ। ਲੋ ਜੀ, ਸੂਟ ਸਵਾਓ ਤੇ ਰੀਲਾਂ ਬਣਾ ਕੇ ਪਾਓ ਆਪਣੇ ਆਪਣੇ ਪੇਜ ਤੇ, ਸਾਨੂੰ ਵੀ ਪਾ ਦਿਓ। ਤੇ ਆਹ ਦੇਖੋ, ਇਹਦੇ 'ਚ ਤੁਹਾਨੂੰ ਸੈਲਫ ਪ੍ਰਿੰਟ ਦੇ ਉੱਤੇ ਸਲਵਾਰ ਮਿਲੇਗੀ ਤੇ ਨਾਲ ਡਾਰਕ ਪ੍ਰਿੰਟ ਦੇ ਉੱਤੇ ਤੁਹਾਨੂੰ ਮਿਲੇਗਾ ਸ਼ਰਟ ਤੇ ਦੁਪੱਟਾ ਵੀ ਬਹੁਤ ਫਾਈਨ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਹੋਲਸੇਲ ਪ੍ਰਾਈਜ਼। WhatsApp ਦੇ ਉੱਤੇ ਦਿੱਤੇ ਨੰਬਰ ਤੇ ਸਾਨੂੰ ਕੰਟੈਕਟ ਕਰੋ ਛੇਤੀ ਛੇਤੀ। ਲਓ ਜੀ, ਇਹਦੇ 'ਚ ਮਾਊਸ ਗ੍ਰੇ ਕਲਰ ਮਿਲ ਜਾਏਗਾ, ਇਹਦੇ 'ਚ ਤੁਹਾਨੂੰ ਨੇਵੀ ਬਲੂ ਕਲਰ ਮਿਲ ਜਾਏਗਾ, ਇਹਦੇ 'ਚ ਤੁਹਾਨੂੰ ਬਲੈਕ ਮਿਲ ਜਾਏਗਾ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਮੁਲਤਾਨੀ ਕਲੈਕਸ਼ਨ, ਢਕਾਂਸੂ ਰੋਡ, ਰਾਜਪੁਰਾ ਦੇ ਵਿੱਚ। ਲਓ ਜੀ, ਇੱਕ ਚੀਜ਼ ਹੋਰ ਲੈ ਕੇ ਆਇਆ ਮੈਂ ਤੁਹਾਡੇ ਲਈ। ਲਓ ਜੀ ਲਓ, ਚੱਕੋ ਮੇਲਾ ਲੁੱਟੋ, ਬੁੱਲੇ ਲੁੱਟੋ। ਸਾਰਾ ਥ੍ਰੈਡ ਵਰਕ ਦੇ ਨਾਲ ਨਵਾਂ ਪ੍ਰਿੰਟ ਤੇ ਨਵਾਂ ਡਿਜ਼ਾਈਨ ਤੇ ਨਵਾਂ ਸੂਟ, ਤੇ ਤੁਹਾਨੂੰ ਦਿਆਂਗੇ ਸੈਲਫ ਪ੍ਰਿੰਟ ਦੇ ਉੱਤੇ ਸਲਵਾਰ ਪੂਰੀ 3 ਮੀਟਰ ਕੱਟ। ਛੇਤੀ ਛੇਤੀ ਕਰ ਲਓ ਆਰਡਰ, ਤੇ ਨਾਲ ਦੁਪੱਟਾ ਵੀ ਤੁਹਾਨੂੰ ਦਾਂਗੇ ਵਰਕ ਥ੍ਰੈਡ ਦਾ। ਲਓ ਜੀ, ਦੁਪੱਟਾ ਵੀ ਤੁਹਾਨੂੰ ਬਹੁਤ ਸੋਹਣਾ ਨਾਲ ਦੇਣ ਵਾਲਾ। ਕਲਰ ਆਪਸ਼ਨ ਬਹੁਤ ਹੀ ਸੋਹਣੀ, ਮੋਰ ਪੰਖੀ ਕਲਰ ਮਿਲੇਗਾ। ਆਹ ਕਲਰ ਕਿੰਨਾ ਪਿਆਰਾ ਆਇਆ ਯਾਰ, ਇਹ ਕਲਰ ਦੇਖੋ ਬਹੁਤ ਹੀ ਸੋਹਣਾ, ਤਿੰਨ ਚਾਰ ਤਰ੍ਹਾਂ ਦਾ ਗ੍ਰੇ ਬੈਂਗਣੀ ਤਰ੍ਹਾਂ ਦਾ ਕਲਰ ਆ। ਤੇ ਆਹ ਲਓ, ਛੇਤੀ ਛੇਤੀ ਕਰ ਲਓ ਆਰਡਰ, ਹੋਲਸੇਲ ਪ੍ਰਾਈਜ਼। ਲਓ ਜੀ, ਹੁਣ ਸਾਡੀ ਵੀਡੀਓ ਦਾ ਆਖਰੀ ਸੈੱਟ ਆ ਰਿਹਾ ਜੇ, ਤੇ ਛੇਤੀ ਛੇਤੀ ਕਰ ਲਓ ਆਰਡਰ ਤੇ ਸਾਡੇ ਕੋਲ ਸੂਟ ਲੈ ਜਾਓ। ਲਓ ਜੀ, ਚੀਜ਼ ਵੀ ਦੇਖੋ ਬਹੁਤ ਹੀ ਸੋਹਣੀ, ਫੁੱਲ ਬੁਟੀਕ, ਫੁੱਲ ਬੁਟੀਕ। ਲਓ ਜੀ, ਚੱਕੋ, ਲੈਮਨ ਸ਼ੇਡ ਦੇ ਉੱਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ, ਤੇ ਨਾਲ ਤੁਹਾਨੂੰ ਦਿਆਂਗੇ ਬੋਟਮ ਪਲੇਨ, ਤੇ ਦੁਪੱਟਾ ਵੀ ਇਹਦਾ ਬਹੁਤ ਹੀ ਸੋਹਣਾ ਤੁਹਾਨੂੰ ਪ੍ਰਿੰਟਡ ਦਾਂਗੇ ਜੀ। ਛੇਤੀ ਛੇਤੀ ਕਰ ਲਓ ਆਰਡਰ, ਛੇਤੀ ਤੋਂ ਛੇਤੀ, ਤਾਂ ਜੋ ਸੂਟ ਕੋਈ ਤੁਹਾਡਾ ਹੋਰ ਨਾ ਲੈ ਜੇ। ਲਓ ਜੀ, ਕਰ ਲਓ ਛੇਤੀ ਆਰਡਰ। ਕਲਰ ਦਿਓ ਕਿੰਨੇ ਨੇ? ਆਹ ਲਓ ਜੀ, ਤਿੰਨ ਕਲਰ ਆਪਸ਼ਨ ਹੈ। ਸਾਡੇ ਵੀਡੀਓ ਦੀ ਲਾਸਟ ਸਟਾਕ, ਛੇਤੀ ਛੇਤੀ ਕਰ ਲਓ ਆਰਡਰ, ਜਲਦੀ ਜਲਦੀ ਆਰਡਰ ਪਾਓ ਤੇ ਤਾਂ ਜੋ ਤੁਹਾਨੂੰ ਹੋਰ ਨਵੀਆਂ ਚੀਜ਼ਾਂ ਦੇ ਨਾਲ, ਤੁਹਾਨੂੰ ਨਵੀਆਂ ਚੀਜ਼ਾਂ ਦੇ ਨਾਲ ਮਿਲਾਈਏ। ਧੰਨਵਾਦ।